ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਲ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ ਬਿਲਕੁਲ ਜਾਇਜ਼ ਮੁੱਲ ਦੀਆਂ। ਇੱਕ ਬਹੁਤ ਚੰਗੀ ਚੰਗੇ ਦੁੱਧ ਵਾਲੀ ਐਚ ਐਫ ਨਸਲ ਦੀ ਫੁੱਲ ਵਜਨ ਵਾਲੀ ਵੱਛੀ ਪ੍ਰਿੰਟ ਵਾਲੀ, ਇੱਕ ਬੜੇ ਪਰੇ ਕ੍ਰੋਸ ਅੰਗ ਖੜੀ ਹੈ, ਦੋ ਨਾਗ ਹੈ। ਇਨਫੋਰਮੇਸ਼ਨ ਲੈ ਦਿੰਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਈਏ।
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੇਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਆ ਜੀ।
ਜੋੜਾ ਵਿਕਾਊ?
ਹਾਂ, ਗਾਂਗਾ ਦਾ ਦਸ ਸੀ ਕੱਲ ਬਈ ਵੇਖ ਗਿਆ ਮਾਲਾ, ਹੁਣੇ ਆਈਆਂ ਹੀ ਆ ਗਾਂਗਾ ਯਾਰ।
ਠੀਕ ਹੈ।
ਹਾਂ,
ਕਿੰਨਵਾਂ ਸੂਆ?
ਇਹ ਵੀਰੇ ਦੂਜਾ ਸੂਆ, ਇਹ ਫਾਰਮ ਚੋਂ ਵੱਛੀ ਲਈ ਵੀ ਆ, ਕਹਿਣ ਵਾਲੀ ਗੱਲ ਨਹੀਂ, ਔਨ ਰਿਕਾਰਡ ਵੀਡੀਓ ਆਪਣੇ ਕੋਲ ਆ, ਖੁੱਲੀ ਫਿਰਦੀ ਸਾਰਾ ਕੁਝ ਠੀਕ ਆ। ਜੇ ਕੋਈ ਲਊਗਾ ਵੀਡੀਓ ਪਾ ਦਾਂਗੇ।
ਠੀਕ ਹੈ।
ਹਾਂ, ਦਿਨ ਬਈ ਇਹਦੇ ਪਏ ਆ ਹਜੇ ਗਿਆਰਾਂ।
ਕਿੰਨੇ ਕੁ ਦਿਨ ਲੈ ਜੂ? ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀ ਜਦੋਂ ਲਈ ਉਹਨਾਂ ਨੇ ਅਠਾਈ ਲੀਟਰ ਦੱਸਿਆ, ਪਲੂਨ ਦਾ ਚੋਇਆ, ਦੂਜੇ ਸੂਏ ਸੂੰਦੀ ਆ ਹੁਣ, ਠੀਕ ਆ ਨਾ, ਜਿਹੜੀ ਦੰਦ ਬਰਾਬਰ ਕਰ ਚੱਲੀ ਆ, ਜਵਾਨ ਹੀ ਮੰਨੋ।
ਕੱਢੀਏ ਬਾਹਰ ਨੂੰ।
ਹਾਂ,
ਦੋਸਤੋ, ਫਾਰਮ ਚੋਂ ਵੱਛੀ ਲਈ ਬਾਈ ਕਹਿੰਦਾ, ਫਾਰਮ ਦੀ ਬਕਾਇਦਾ ਵੀਰ ਕਹਿੰਦਾ ਆਪਣੇ ਕੋਲੇ ਵੀਡੀਓ ਹੈਗੀ ਆ, ਖੁੱਲੀ ਆਈ ਹੈ, ਜਿਹਦੇ ਪਸੰਦ ਆਊਗੀ ਵੀਰ ਕਹਿੰਦਾ ਆਪਾਂ ਅਗਲੇ ਨੂੰ ਵੀਡੀਓ ਸੈਂਡ ਕਰ ਦਿਆਂਗੇ WhatsApp ਤੇ, ਨਹੀਂ ਅਗਲਾ ਆ ਕੇ ਵੀਰ ਕਹਿੰਦਾ ਮੇਰੇ ਫੋਨ 'ਚ ਵੇਖ ਲੇ। ਵਜਨ ਵੁਜਨ ਬਹੁਤ ਹੈ, ਹਵਾਨਾ ਸੋਹਣਾ ਵੱਡਾ, ਥਣਾਂ ਦੀ ਸਾਫ ਸੁਥਰੀ ਆ, ਸੀਲ ਸਾਊ ਫੁੱਲ ਆ। ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, ਦਸ ਗਿਆਰਾਂ ਦਿਨ ਡੇਟ ਮੁਤਾਬਕ ਕੱਚੀ ਆ। ਅਠਾਈ ਲੀਟਰ ਦੁੱਧ ਵੀਰ ਦੱਸਦਾ ਕਿ ਇਹਨੇ ਪਿਛਲੇ ਸੂਏ ਦਿੱਤਾ। ਥਣ ਪੂਰਾ ਚੰਗਾ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ, ਥਣ ਦਾ ਸਾਈਜ਼ ਪੂਰਾ ਸੋਹਣਾ ਤੇ ਵਜਨ ਵੁਜਨ ਵੀ ਫੁੱਲ ਆ, ਕੋਈ ਲਿੱਸੀ ਮਰੀ ਹੰਭੀ ਨਹੀਂ, ਕੋਈ ਹੱਡ ਜੇ ਨਹੀਂ ਦਿੰਦੇ, ਪੂਰੀ ਭਾਰੀ ਨਰੋਈ ਨਿੱਗਰ ਫੁੱਲ ਵਜਨ ਵਾਲੀ ਆ। ਚਮਕ ਚੁਮਕ ਵੀ ਪਿੰਡੇ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਚੰਗੀਆਂ।
ਹੱਥੀ ਚਵਾਈ ਵਾਲਾ ਥਣ ਆ, ਐ ਨੀ ਵੀ ਮੁੱਲ ਲਾਉਣਾ ਪਊਗਾ ਵੀ ਜਿੰਨੀ ਥਣ ਹੋਊਗਾ, ਐ ਨਾ ਵੀ ਕਈ ਗਾਂਗਾਂ ਦਾ ਮੁੱਲ ਲਾ ਲੈਂਦੇ ਆ, ਪੂਰਾ ਥਣ ਹੱਥ ਚ ਨਾ ਆਉਂਦਾ।
ਠੀਕ ਹੈ, ਸਹੀ ਹੈ। ਦੋਸਤੋ, ਹੱਥ ਦੀ ਚਵਾਈ ਵਾਲੇ ਥਣ ਹੈ, ਚਾਰ ਹੀ ਥਣ ਆ, ਕੋਈ ਵਾਧੂ ਫੋੜ ਛਾਂਗ ਨਹੀਂ। ਦਿਨ ਜ਼ਰੂਰ ਇਹਨੇ ਅੱਠ ਦਸ ਲੈ ਜਾਣੇ ਆ, ਜਿੱਦਣ ਤਿਆਰ ਹੋ ਜਾਂਦੀ ਆ ਲਟ ਕੇ ਸੂਣਾ ਕਰਮਾਂ ਵਾਲੀ ਨੇ, ਬੰਬੂ ਲਾ ਕੇ ਸੂਗੀ। ਫੁੱਲ ਵਜਨ ਵਾਲੀ ਪੂਰੀ ਭਾਰੀ ਨਰੋਈ ਨਿੱਗਰ ਫਾਰਮ ਦੀ ਦੂਜਾ ਸੂਆ ਟੌਪ ਦੀ ਵਹਿੜ ਆ। ਸਾਰੀ ਵਾਲ ਢਿੱਲ ਕੱਢ ਕੇ ਸੂਣਾ।
ਐ ਨੀ ਵੀ ਛੋਟੀ ਜੀ ਆ, ਕੱਦੂ ਜਿਹਾ ਇਹ, ਕੱਦ 'ਚ ਵੀ ਪੂਰੀ ਆ, ਵਜਨ ਵੀ ਪੂਰਾ।
ਹਾਂ, ਅਠਾਈ ਲੀਟਰ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਆ, ਨਹੀਂ ਕੋਈ ਭੈਣ ਭਰਾ ਸੌਦਾ ਕਰ ਲੇ, ਜਿੱਦਣ ਸੂ ਪੈਂਦੀ ਆ ਅਗਲਾ ਦੁੱਧ ਜੋਕ ਕੇ ਲੈ ਜੇ, ਇੰਨੀ ਸਲਾਹ ਤਾਂ ਬਾਈ ਕਹਿੰਦਾ ਵੱਛੀ ਦੀ ਆ। ਬਾਕੀ ਫਾਰਮ ਦੀ ਵੀਡੀਓ ਹੈਗੀ ਆ, ਅਗਲਾ ਵੀਡੀਓ ਵੇਖ ਸਕਦਾ, ਨਹੀਂ ਤੁਹਾਨੂੰ WhatsApp ਤੇ ਵੀਰ ਭੇਜ ਦੂ। ਜਾਇਜ਼ ਜਿਹਾ ਮੁੱਲ
ਮੁੱਲ ਕਰਾਉਣ ਨੂੰ ਬਈ ਪਚਾਸੀ ਹਜ਼ਾਰ ਆ, ਜਿਸ ਨੂੰ ਦੇਣੀ ਆ ਵੱਛੀ ਪਝੱਤਰ ਦੀ ਦੇਣੀ ਆ।
ਪਝੱਤਰ ਦੀ। ਦੋਸਤੋ ਮੁੱਲ ਪਚਾਸੀ ਹਜ਼ਾਰ ਹੈ, ਯੈਸ ਨੋ ਬਾਈ ਕਹਿੰਦਾ ਪਝੱਤਰ ਹਜ਼ਾਰ ਦੀ ਵੱਛੀ ਆਪਾਂ ਦੇਣੀ ਆ, ਜਿਹਦੇ ਪਸੰਦ ਆਊਗੀ ਅਗਲਾ ਆਪਦੀ ਤਸੱਲੀ ਨਾਲ ਲੈ ਜੇ। ਇਧਰ ਰੇਲ ਗੱਡੀ ਵੀ ਆ ਗਈ ਆ ਪਾਥੀਆਂ ਵਾਲੀ, ਜੇ ਕਿਸੇ ਨੂੰ ਪਾਥੀਆਂ ਚਾਹੀਦੀਆਂ ਤਾਂ ਵੀ ਆ ਜਾਓ, ਵਾਧੂ ਪਾਥੀਆਂ ਬਹੁਤ ਗਿਣਤੀ 'ਚ ਆ।
ਅਸੀਂ ਤਾਂ ਮੁੱਲ ਲਿਆਂਦੇ ਭਰਾਵਾ,
ਅੱਛਾ ਮੁੱਲ ਲਿਆਂਦੀਆਂ, ਚੱਲ ਕੋਈ ਨਾ, ਉੱਥੋਂ ਫਿਰ ਆਪਾਂ ਭਰਾ ਦਿਆਂਗੇ, ਜਹਾਜ਼ ਨੂੰ ਲੋਡ ਕਰਾ ਦਿਆਂਗੇ, ਮਿਲ ਜਾਣਗੀਆਂ ਜਾਣੀ ਕਿ।
ਇਹ ਜਾਣਗੇ।
ਬਸ ਠੀਕ ਹੈ ਦੋਸਤੋ, ਮਿਲ ਜਾਣਗੀਆਂ, ਪਰ ਵੀ ਗੁਰਦਿੱਤ ਕਹਿੰਦਾ ਆਪਣੇ ਘਰ ਦੀਆਂ ਨਹੀਂ, ਆਪਾਂ ਵੀ ਲਈਆਂ ਤੇ ਕੋਈ ਗੱਲ ਨਹੀਂ, ਤੁਹਾਨੂੰ ਵੀ ਦਵਾ ਦਿਆਂਗੇ, ਆ ਜਾਓ ਬੇਫਿਕਰ ਹੋ ਕੇ, ਇਹੀ ਗੱਡੀ ਲੋਡ ਕਰਾ ਕੇ ਤੁਹਾਡੇ ਪਿੰਡ ਨੂੰ ਤੋਰ ਦਿਆਂਗੇ। ਦੋ ਨੰਬਰ ਤੇ ਆ ਕ੍ਰੋਸ ਅੰਗ ਦੀ ਵੱਛੀ, ਕਿੰਨੇ ਕੁ ਦਿਨ ਲੈ ਜੂ?
ਦੂਜਾ ਸੂਆ, ਕੱਦ ਇਹਦਾ ਵੀ ਉਹਦੇ ਜਿੱਡਾ, ਐ ਨਹੀਂ ਵੀ ਛੋਟੀ ਹੋਊਗੀ।
ਹੂੰ ਸਹੀ ਹੈ।
ਹਾਂ,
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀ ਸੋਲਾਂ ਕਿਲੋ ਪੰਦਰਾਂ ਦੱਸਿਆ ਪਹਿਲੇ ਸੂਏ ਚੋਇਆ ਵਾ ਅਗਲੇ ਨੇ।
ਦੇਣਾ
ਦਿਨ ਬਸ ਸੱਤ ਪੰਜ ਮਸਾਂ।
ਪੰਜ ਸੱਤ ਦਿਨ। ਸਹੀ ਹੈ।
ਹਾਂ,
ਮੁੜਿਆ ਆ
ਹੁਣ
ਜਾਪੀ ਰੇਡਰ, ਥਣ ਸੋਹਣੇ ਆ, ਹਾਥੀ ਚਵਾਈ ਵਾਲੇ ਆ। ਦੁੱਧ ਕਿੰਨਾ ਕੁ ਬਾਈ ਕਰਦਾ ਤਾਂ?
ਦੁੱਧ ਵੀ ਜਿਹਦੋਂ ਲਈ ਆ ਪੰਦਰਾਂ ਸੋਲਾਂ ਲੀਟਰ ਦੱਸਿਆ, ਕੋਈ ਭੈਣ ਭਰਾ ਆਪਦੀ ਸਮਝ ਨਾਲ ਲੈ ਲੈ ਵੀ ਆਪਾਂ ਕਿੰਨਾ ਚੋ ਸਕਦੇ ਹਨਾ।
ਠੀਕ ਹੈ।
ਹੁਣ ਜਿਵੇਂ ਵੱਡੀ ਬਹਿੜਾ ਫਾਰਮ ਵਾਲੀ, ਉਹਦਾ ਆਪਾਂ ਨੂੰ ਅਠਾਈ ਦੱਸਿਆ, ਆਪਾਂ ਅਠਾਈ ਦੱਸਤਾ। ਹੁਣ ਅਠਾਈ ਤੈਨੂੰ ਪਤਾ ਮੈਂ ਕਿਹੜਾ ਗੱਭਣ ਦਾ ਚੋ ਗਿਆ ਐ, ਉਹਦਾ ਹੁਣ ਅਗਲੇ ਦੀ ਸਮਝ ਆ ਆਪਦੀ, ਠੀਕ ਆ ਨਾ, ਵੀ ਕਿੰਨਾ ਲੈ ਸਕਦੇ ਕਿੰਨਾ ਨਹੀਂ।
ਹੂੰ ਠੀਕ ਹੈ। ਹੂੰ
ਵੀਹ ਵੀ ਚੋ ਸਕਦੇ, ਪੰਦਰਾਂ ਵੀ ਚੋ ਸਕਦੇ, ਦਸ ਵੀ ਤੇ ਤੀਹ ਵੀ ਚੋ ਸਕਦੇ ਆ। ਹੁਣ ਇਹਦੇ ਹੇਠਾਂ ਕੋਈ ਪੰਦਰਾਂ ਵੀ ਚੋ ਸਕਦਾ, ਦਸ ਵੀ ਚੋ ਸਕਦਾ, ਜਿਹੜੀ ਗੱਲ ਆ ਹਨਾ।
ਹਾਂ ਸਹੀ ਹੈ। ਹੂੰ ਦੋਸਤੋ ਆਹ ਬਹੁਤ ਵਧੀਆ ਗੱਲ ਕੀਤੀ ਬਾਈ ਨੇ।
ਹਾਂ,
ਬਾਈ ਕਹਿੰਦਾ ਜਿਹੜੀ ਇੱਕ ਨੰਬਰ ਤੁਹਾਨੂੰ ਫਾਰਮ ਦੀ ਵੱਛੀ ਵਿਖਾਈ ਆ, ਅਗਲੇ ਕਹਿੰਦੇ ਅਠਾਈ ਲੀਟਰ ਚੋਇਆ, ਉਹ ਹੁਣ ਤੁਹਾਡੀ ਸੇਵਾ, ਤੁਸੀਂ ਦਸ ਕਿੱਲੋ ਵੀ ਚੋ ਸਕਦੇ ਆ, ਤੁਸੀਂ ਪੰਜ ਕਿੱਲੋ ਵੀ ਚੋ ਸਕਦੇ ਆ, ਤੁਸੀਂ ਵੀਹ ਕਿੱਲੋ ਵੀ ਚੋ ਸਕਦੇ ਆ, ਤੁਸੀਂ ਤੀਹ ਕਿੱਲੋ ਵੀ ਚੋ ਸਕਦੇ ਆ। ਜਿੰਨਾ ਦਾਣਾ ਪਾਉਂਗੇ ਉਹਨਾਂ ਕਰਮ ਵਾਲੀ ਦੁੱਧ ਦੇ ਦੂ। ਬਾਕੀ ਰੁੱਤ ਵਧੀਆ ਆ ਗਈ ਆ।
ਅਸੀਂ ਜਿਹੜੀ ਚੀਜ਼ ਵੇਖ ਕੇ ਲੈਣੀ, ਅਸੀਂ ਗਾਂ ਦੀ ਬਰੀਕੀਆਂ ਵੇਖਣਾ ਤੇ ਵੇਖੋ ਵਜਨ ਵੇਖਿਆ, ਉਹ ਪਾਸੋਂ ਕੋਈ ਨਿੰਦ ਜੇ ਆ ਕੇ ਤਾਂ ਗਰੰਟੀ
ਹੂੰ ਸਹੀ ਆ, ਇਹ ਵੀ ਗੱਲ ਸਹੀ ਆ। ਥਣ ਦੋਵਾਂ ਦੇ ਸੋਹਣੇ ਆ, ਆਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ, ਕੋਈ ਵਾਧੂ ਫੋੜ ਛਾਂਗ ਨਹੀਂ। ਵਾਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਦਿਨ ਲੈ ਜਾਣੇ ਆ। ਇਹ ਵੀ ਸੋਹਣਾ ਹਵਾਨਾ ਤਿਆਰ ਕਰਕੇ ਸੂ।
ਭਰਾਵਾ ਫਿੱਟ ਆ ਜੇ ਛੱਡਦੇ ਅਸੀਂ ਵੀ ਨਹੀਂ, ਜੇ ਮਨ ਲੱਗ ਗਈ ਫੇਰ ਨਹੀਂ ਛੱਡਣੀ ਬਸ।
ਠੀਕ ਹੈ, ਕੋਈ ਮਹਿੰਗੀ ਸਸਤੀ ਜਿੱਥੇ ਮਰਜ਼ੀ ਹੋਵੇ।
ਨਾ ਨਾ ਨਾ, ਸਾਨੂੰ ਸਾਫ਼ ਚਾਹੀਦੀ ਥੱਲੇ ਥਣ ਦੀ,
ਠੀਕ ਹੈ।
ਆ।
ਥਣ ਲਿਆ ਵਧੀਆ ਚਾਹੀਦਾ।
ਆ ਦੋ ਸੀ ਇੱਕੋ ਜਿਹੀਆਂ ਕੱਲ, ਸਾਰੇ ਪੰਜਾਬ ਮੁਲਕ ਦੀਆਂ ਵੇਖ ਕੇ ਛੱਡੀਆਂ ਸੀ, ਪਰ ਲਈ ਬਣਾ ਆਪਾਂ ਉਹਨੇ ਨਿਕਲੇ ਜੋ ਪਸੰਦ ਆ ਗਈ।
ਹੂੰ ਸਹੀ ਆ।
ਮਹਿੰਗੀ ਆ ਤਾਂ ਘੱਟ ਦੇ ਦੂ ਯਾਰ ਦਫਾ, ਹੋਰ ਕਿਹੜੀ ਗੱਲ ਆ, ਡੰਗਰ ਤਾਂ ਸਾਫ਼ ਹੋਵੇ।
ਹਾਂ ਇਹ ਤਾਂ ਗੱਲ ਹੈਗੀ, ਪਰ ਹਾਂ ਦੁੱਧ ਤਾਂ ਦੇਵੂ ਅਗਲੇ ਦੇ ਘਰੇ।
ਹੂੰ ਹੂੰ
ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਸੀ।
ਉਹਦਾ ਮੁੱਲ ਰਹਿ ਗਿਆ, ਉਹਦਾ ਮੁੱਲ ਚਾਲੀ ਕਰਦੇ ਆ, ਪੈਂਤੀ ਦੀ ਜੱਸ ਨੂੰ ਹੋਊ।
ਕਿੰਨਾ ਮੁੱਲ ਉਹਦਾ? ਮੁੱਲ ਚਾਲੀ ਹਜ਼ਾਰ ਦੋ ਨੰਬਰ ਦਾ, ਪੈਂਤੀ ਦੀ ਯੈਸ ਨੋ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ।
ਮੱਛੀ ਬਣੂ ਬਹੁਤ ਖਰੀ ਨਿਕਲੂ ਬਹੁਤ ਵੈੜ।
ਹੂੰ ਵਲ ਢਿੱਲਾਂ ਪਈਆਂ ਬਹੁਤ ਆ, ਥਣ ਹੱਥ ਦੀ ਚੁਆਈ ਵਾਲੇ ਗੈਪ ਚ ਲੱਗੇ, ਬਾਕੀ ਦੁੱਧ ਵੀ ਮੱਝ ਵਰਗਾ ਆਊ। ਅੱਜ ਦੀ ਵੀਡੀਓ ਦੇ ਵਿੱਚ ਬਾਈ ਦੀਆਂ ਦੋ ਬਹੁਤ ਚੰਗੀਆਂ ਵਹਿੜਾਂ ਸੇਲ ਹੈ, ਤੇ ਜੇ ਇੱਕ ਵੱਛੀ ਵੇਖਣੀ ਹੋਵੇ ਤਾਂ ਇੱਕ ਨੰਬਰ ਅੱਜ ਦੀ ਵੀਡੀਓ ਦੇ ਵਿੱਚ ਪੂਰੀ ਟੌਪ ਦੀ ਵਹਿੜ ਆ, ਫਾਰਮ ਦੀ ਵੱਛੀ ਆ, ਅਠਾਈ ਤੀਹ ਕਿਲੋ ਖੁੱਲਾ ਦੁੱਧ ਪਿਆ ਜੂ। ਮੁੱਲ ਭਾਵੇਂ ਪਚਾਸੀ ਹਜ਼ਾਰ ਨੱਬੇ ਹਜ਼ਾਰ ਕਰਾ ਲਓ, ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਤੇ ਇੱਕ ਹੋਰ ਗੱਲ ਆ, ਹੋਰ ਕਿਸੇ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ ਲੱਖ ਰੁਪਈਆ ਮੁੱਲ ਕਰਕੇ ਪਰੇ ਨੂੰ ਮੂੰਹ ਕਰ ਲੈਣਾ ਸੀ ਅਗਲੇ ਨੇ, ਪਰ ਬਿਲਕੁਲ ਜਾਇਜ਼ ਮੁੱਲ ਪਝੱਤਰ ਹਜ਼ਾਰ, ਛੋਟ ਛਾਪਾ ਮਾਨਤਾਨ ਹੋ ਜੂ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।